ਸੁੱਖੀ ਨੇ ਦੀਪ ਦਾ ਫੋਨ ਕੱਟ ਕੇ ਨਾਲ ਦੀ ਨਾਲ ਨਵੀਂ ਦਾ ਚੱਕ ਲਿਆ। ਨਵੀਂ ਨੇ ਪੈਂਦੇ ਸੱਟੇ ਕਿਹਾ, ਕਿੱਥੇ ਮਰ ਗਈ ਸੀ? ਵਿੱਚ ਆਉਂਦਾ ਫੋਨ ਨਹੀਂ ਦਿਖਦਾ, ਆਪਣੀ ਵਾਰੀ ਤਾਂ ਜਾਨ ਲੈਣੀ ਕਰ ਲੈਨੀ ਆ ਤੂੰ। ਸੁੱਖੀ ਨੇ ਕਿਹਾ, ਉਹ ਹੈਲੋ, ਥੋੜਾ ਮੋਟਾ ਤੇ ਹਿਸਾਬ ਨਾਲ ਬੋਲ ਪਿਆ ਕਰ, ਤੈਨੂੰ ਕੀ ਕਾਹਲੀ ਹੁਣ ਪੈ ਗਈ? ਨਵੀਂ ਨੇ ਕਿਹਾ, ਯਾਰ ਵੀਨਾ ਨੇ ਫੋਨ ਨਹੀਂ ਚੱਕਿਆ, ਮੈਂ ਬਹੁਤ ਵਾਰ ਕੀਤਾ, ਪਤਾ ਨਹੀਂ ਠੀਕ ਹੋਣੀ ਹੈ ਕਿ ਨਹੀਂ। ਸੁੱਖੀ ਨੇ ਕਿਹਾ, ਤੇਰੇ ਵਰਗੀ ਵਿਹਲੀ ਆ ਉਹ, ਘਰੇ ਕੋਈ ਆ ਗਿਆ ਹੋਣਾ, ਨਾਲੇ ਮਾਂ ਉਹਦੀ ਉਹਦੇ ਕੋਲ ਹੁੰਦੀ ਆ, ਸਬਰ ਕਰ, ਐਵੇਂ ਦਿਮਾਗ ਨਾ ਖਰਾਬ ਕਰ। ਨਵੀਂ ਨੇ ਕਿਹਾ, ਹਾਂ ਇਹ ਤਾਂ ਮੈਂ ਸੋਚਿਆ ਹੀ ਨਹੀਂ, ਚੱਲ ਰੁਕ ਕੇ ਕਰਦਾ, ਦੇਖਦੇ ਆਂ, ਵੈਸੇ ਤੂੰ ਕਿੱਥੇ ਬਿਜ਼ੀ ਸੀ? ਸੁੱਖੀ ਨੇ ਕਿਹਾ, ਮੇਰੇ ਹਸਬੈਂਡ ਦੀ ਕਾਲ ਸੀ। ਨਵੀਂ ਨੇ ਹੱਸਦੇ ਹੋਏ ਕਿਹਾ, ਲੱਗਦਾ ਫੋਨ ਤੇ ਟ੍ਰੇਨਿੰਗ ਚੱਲ ਰਹੀ ਹੈ। ਸੁੱਖੀ ਨੇ ਕਿਹਾ, ਸ਼ਰਮ ਨਾਂ ਦੀ ਚੀਜ਼ ਹੈ ਤੇਰੇ ਕੋਲ? ਭੌਂਕਣ ਲੱਗਾ ਅੱਗਾ ਪਿੱਛਾ ਨਹੀਂ ਵੇਖਦਾ ਤੂੰ, ਤੇਰੇ ਤੇ ਵੀਨਾ ਵਾਲੇ ਕੰਮ ਨਹੀਂ ਸਾਡੇ ਕੋਲ। ਨਵੀਂ ਨੇ ਕਿਹਾ, ਸੁੱਖੀ ਹੋਈ ਐਵੇਂ ਕਿੱਧਰ ਬਾਹਰਲਿਆਂ ਪੰਗਿਆਂ 'ਚ ਪਈ ਆਂ, ਚੰਗੀ ਭਲੀ ਦੇਵ ਨਾਲ ਗੱਲ ਕਰਾਉਂਦਾ ਸੀ ਤੇਰੀ, ਤੂੰ ਮੰਨੀ ਨਹੀਂ। ਸੁੱਖੀ ਨੇ ਕਿਹਾ, ਨਾ ਭਾਈ ਲੋੜ ਨਹੀਂ, ਨਾਲੇ ਸਾਡੇ ਘਰਦਿਆਂ ਨੇ ਕੋਰਟ ਮੈਰਿਜ ਨੂੰ ਮਨਜ਼ੂਰੀ ਨਹੀਂ ਦੇਣੀ, ਐਵੇਂ ਰੋ ਰੋ ਦਿਨ ਕੱਟਣੇ ਸੀ, ਤੇਰਾ ਤੇ ਵੀਨਾ ਦਾ ਚੱਲ ਜਾਣਾ, ਬਸ ਆਪ ਦੇ ਲੱਛਣ ਸਹੀ ਰੱਖੀਂ, ਵੀਨਾ ਦਾ ਭਰਾ ਉਹਦੀ ਮੰਨਦਾ। ਨਵੀਂ ਨੇ ਕਿਹਾ, ਮੇਰੇ ਲੱਛਣ ਤੇ ਫਿਰ ਮਾੜੇ ਵੱਜਣਗੇ ਜੇ ਸਾਲੀ ਵੀ ਚੱਬ ਦੇਵਾਂ। ਸੁੱਖੀ ਨੇ ਕਚੀਚੀ ਲੈ ਕੇ ਕਿਹਾ, ਪਤਾ ਨਹੀਂ ਕਿਉਂ ਤੇਰਾ ਫੋਨ ਚੱਕਦੀ ਆਂ ਮੈਂ, ਜਾਂ ਤੁਰ ਜਾ, ਦਫਾ ਹੋ ਬਾਂਦਰ ਜਿਹਾ। ਸੁੱਖੀ ਨੇ ਫੋਨ ਰੱਖਿਆ ਤੇ ਬੈਠ ਗਈ। ਸੋਚਣ ਲੱਗੀ, ਨਵੀਂ ਤੇ ਜਮਾਂ ਕਮਲਾ ਹਾਲ ਆ ਕੋਈ ਇਹਦਾ, ਕੱਲੀ ਬੈਠੀ ਹੱਸਣ ਲੱਗੀ। ਸੁੱਖੀ ਦੇ ਦਿਮਾਗ 'ਚ ਆ ਰਿਹਾ ਸੀ, ਵੈਸੇ ਦੇਖਿਆ ਜਾਵੇ ਤੇ ਬੰਦਾ ਪੂਰਾ ਖੁਸ਼ ਦਿਲ ਆ, ਹਰ ਵੇਲੇ ਮਜ਼ਾਕ ਦੇ ਮੂਡ 'ਚ ਹੁੰਦਾ, ਸੋਹਣੀਆਂ ਗੱਲਾਂ ਕਰਦਾ, ਪਰ ਕਦੇ-ਕਦੇ ਗੰਦ ਵੀ ਪਾ ਜਾਂਦਾ ਬੋਲਦਾ ਬੋਲਦਾ। ਜਦ ਫੋਨ ਦੀ ਘੰਟੀ ਵੱਜੀ ਤੇ ਉਸ ਦੀ ਸੋਚਣ ਦੀ ਲੜੀ ਟੁੱਟ ਗਈ। ਜਦੋਂ ਵੇਖਿਆ ਤਾਂ ਫੋਨ ਦੀਪ ਦਾ ਸੀ। ਸੁੱਖੀ ਨੇ ਕਿਹਾ, ਲੈ ਹੁਣ ਫਿਰ ਕਰਤਾ। ਮੁਸਕਰਾਂਦੀ ਨੇ ਚੱਕਿਆ ਤਾਂ ਅੱਗੋਂ ਦੀਪ ਦੀ ਭੈਣ ਦਾ ਫੋਨ ਸੀ। ਸੁੱਖੀ ਨੂੰ ਉਸਨੇ ਕਿਹਾ, ਆਪਣੀ ਮੰਮੀ ਨਾਲ ਗੱਲ ਕਰਵਾ। ਸੁੱਖੀ ਨੇ ਕਿਹਾ, ਹਾਂਜੀ ਕਰਵਾਉਣੀ ਆ, ਤੇ ਫੋਨ ਲੈ ਕੇ ਆਪਣੀ ਮੰਮੀ ਕੋਲ ਚਲੀ ਗਈ ਤੇ ਫਿਰ ਕਮਰੇ ਚੋਂ ਬਾਹਰ ਆ ਗਈ। ਸੁੱਖੀ ਦੇ ਦਿਮਾਗ 'ਚ ਨਵੀਂ ਤੇ ਦੀਪ ਦੋਨੋਂ ਹੀ ਘੁੰਮ ਰਹੇ ਸੀ। ਕਦੇ ਦੀਪ ਦੀ ਕੋਈ ਗੱਲ ਅੱਖਾਂ ਅੱਗੇ ਆਵੇ, ਕਦੇ ਨਵੀਂ ਦੀ। ਕਿੰਨਾ ਸਮਾਂ ਹੋ ਗਿਆ ਸੀ ਨਵੀਂ ਨਾਲ ਜਾਣ ਪਛਾਣ ਨੂੰ, ਉਹ ਪਹਿਲਾਂ ਕਦੇ ਵੀ ਐਵੇਂ ਬੋਲਦਾ ਨਹੀਂ ਸੀ।
ਅੱਜ ਕੱਲ੍ਹ ਸੁੱਖੀ ਨੂੰ ਗੱਲਾਂ ਬਾਤਾਂ ਨਾਲ ਬਹੁਤ ਹੀ ਅਜੀਬ-ਅਜੀਬ ਵਤੀਰੇ ਕਰ ਰਿਹਾ, ਪਰ ਉਹਨੇ ਵੀਣਾ ਅੱਗੇ ਕਦੇ ਨਹੀਂ ਸੀ ਕਿਹਾ ਕਿ ਨਵੀ ਇਸ ਤਰ੍ਹਾਂ ਦੇ ਮਜ਼ਾਕ ਕਰਦਾ, ਕਿਉਂਕਿ ਸੁੱਖੀ ਨੂੰ ਪਹਿਲਾਂ ਲੱਗਦਾ ਸੀ ਇਹ ਸਿਰਫ ਮਜ਼ਾਕ ਹੀ ਨੇ, ਪਰ ਹੁਣ ਲੱਗਦਾ ਉਹ ਤੇ ਕਿਸੇ ਬਣੀ ਬਣਾਈ ਸ਼ਰਾਰਤ 'ਚ ਸੁੱਖੀ ਦਾ ਹਿੱਸਾ ਪਾਉਣ ਨੂੰ ਫਿਰਦਾ ਆ। ਫਿਰ ਜਦੋਂ ਦੀਪ ਯਾਦ ਆਇਆ ਤਾਂ ਸੁੱਖੀ ਨੂੰ ਨਵੀ ਨਾਲ ਹੋਈ ਗੱਲ ਕਿਸੇ ਪਾਪ ਵਾਂਗ ਲੱਗਣ ਲੱਗੀ ਤੇ ਖਿਆਲ ਆਇਆ ਕਿ ਮੈਂ ਕਮਲੀ ਇਹ ਕੀ ਸੋਚੀ ਜਾਨੀ ਆਂ, ਦੀਪ ਨਾਲ ਵਿਆਹ ਹੋਣਾ ਮੇਰਾ, ਨਵੀ ਤੇ ਐਵੇਂ ਘੜੀ ਹਾਸਾ ਪਲ ਦਾ ਮਜ਼ਾਕ ਆ। ਇੰਨੇ ਨੂੰ ਸੁੱਖੀ ਦੀ ਮਾਂ ਅੰਦਰ ਆਈ ਤੇ ਕਿਹਾ, ਲੈ ਸੁੱਖੀ ਪੁੱਤ ਫੋਨ। ਫੋਨ ਫੜਾ ਕੇ ਕੋਲ ਬੈਠ ਗਈ ਤੇ ਕਿਹਾ, ਸੁੱਖੀ, ਉਹਨਾਂ ਨੇ ਅਗਲੇ ਮਹੀਨੇ ਦਾ ਵਿਆਹ ਰੱਖਤਾ। ਕਿਹਾ ਕਿ ਹੋਰ ਕੋਈ ਤਰੀਕ ਨਹੀਂ, ਅਗਲੇ ਮਹੀਨੇ ਦੀ 20 ਤਰੀਕ ਹੀ ਪੱਕੀ ਹੋਈ ਹੈ। ਸੁਣਦੇ ਹੀ ਸੁੱਖੀ ਨੂੰ ਝਟਕਾ ਲੱਗਾ, ਅਗਲੇ ਮਹੀਨੇ 20 ਤਰੀਕ ਤੇ ਅੱਜ ਅਗਲੇ 'ਚ ਰਹਿ ਕੀ ਗਿਆ? ਮਾਂ, ਤੂੰ ਕਹਿ ਦੇ ਹਲੇ ਨਹੀਂ ਸਾਡਾ ਲੋਟ ਆਉਂਦਾ। ਸੁੱਖੀ ਦੀ ਮਾਂ ਬੋਲੀ, ਪੁੱਤ ਹੁਣ ਤੇ ਕਰਨਾ ਪੈਣਾ, ਮੁੰਡੇ ਨੇ ਜਾਣਾ ਫਿਰ ਤੇ ਜਲਦੀ ਕਰਦੇ ਆਂ, ਬਾਕੀ ਤੇਰਾ ਬਾਪੂ ਵੀ ਕਹਿੰਦਾ, ਜਿਵੇਂ ਕਹਿੰਦੇ ਆ ਕਰ ਲਓ। ਅਗਲੀ 22 ਤਰੀਕ ਦਾ ਐਤਵਾਰ ਆ, ਉਹੀ ਦਿਨ ਪੱਕਾ ਕਰਤਾ। ਅੱਜ ਤੋਂ ਤਿਆਰੀ ਸ਼ੁਰੂ ਕਰਾਂਗੇ, ਫਿਰ ਕਿਤੇ ਕੰਮ ਨਿਬੜਨਗੇ। ਤੂੰ ਵੀਣਾ ਨੂੰ ਫੋਨ ਕਰਕੇ ਬੁਲਾ ਲੈ, ਬਾਕੀ ਰਿਸ਼ਤੇਦਾਰਾਂ ਨੂੰ ਮੈਂ ਫੋਨ ਕਰਦੀ ਆਂ। ਕਹਿੰਦੀ ਹੋਈ ਸੁੱਖੀ ਦੀ ਬਾਹਰ ਮਾਂ ਨਿਕਲ ਗਈ। ਸੁੱਖੀ ਦੀ ਸਮਝੋਂ ਬਾਹਰ ਹੋ ਗਿਆ ਸੀ ਕਿ ਹੋ ਕੀ ਰਿਹਾ। ਬਿਨਾਂ ਜ਼ਿਆਦਾ ਸੋਚੇ ਫੋਨ ਚੱਕਿਆ ਤੇ ਦੀਪ ਨੂੰ ਬੈਕ ਕਾਲ ਕੀਤੀ। ਅੱਗੋਂ ਦੀਪ ਨੇ ਖੁਸ਼ ਹੋ ਕੇ ਕਾਲ ਪਿਕ ਕੀਤੀ। ਦੀਪ ਨੇ ਕਿਹਾ, ਕਿਉਂ ਸੁੱਖੀ, ਦਿਲ ਨਹੀਂ ਲੱਗਾ, ਬੜੀ ਜਲਦੀ ਇਹ ਫੋਨ ਕਰ ਲਿਆ? ਸੁੱਖੀ ਨੇ ਕਿਹਾ, ਦੀਪ, ਇੰਨੀ ਜਲਦੀ ਵਿਆਹ ਦੀ ਕੀ ਕਾਹਲੀ ਹੈ? ਦੀਪ ਨੇ ਕਿਹਾ, ਜਲਦੀ ਨੂੰ ਕੀ ਆ, ਦੱਸਿਆ ਤਾਂ ਸੀ ਯਾਰ, ਕਿਉਂ ਐਵੇਂ ਕਰੀ ਜਾਨੀ ਆ? ਫਿਰ ਵੀ ਕਰਾਉਣਾ, ਹੁਣ ਵੀ ਕਰਾਉਣਾ, ਜਿਵੇਂ ਘਰਦਿਆਂ ਨੇ ਕਿਹਾ ਉਵੇਂ ਕਰਾਂਗੇ। ਸੁੱਖੀ ਨੇ ਕਿਹਾ, ਠੀਕ ਆ ਯਾਰ, ਮੇਰੀ ਤਾਂ ਕਿਸੇ ਨੇ ਨਹੀਂ ਮੰਨਣੀ। ਦੀਪ ਨੇ ਕਿਹਾ, ਹੁਣ ਕੀ ਹੋ ਗਿਆ? ਸੁੱਖੀ ਨੇ ਕਿਹਾ, ਯਾਰ ਅਗਲੇ ਮਹੀਨੇ ਵਿਆਹ, ਇੰਨੀ ਜਲਦੀ ਪਲੀਜ਼, ਹੋ ਸਕਦਾ ਇੱਕ ਮਹੀਨਾ ਅੱਗੇ ਕਰ ਲਓ, ਮੇਰਾ ਤੇ ਦਿਲ ਡੁੱਬੀ ਜਾਂਦਾ ਸੋਚ ਸੋਚ ਕੇ। ਦੀਪ ਨੇ ਕਿਹਾ, ਕੁਝ ਨਹੀਂ ਹੁੰਦਾ ਯਾਰ, ਐਵੇਂ ਲੱਗਦਾ ਹੁੰਦਾ ਕਦੇ ਕਦੇ, ਤੂੰ ਹੌਸਲਾ ਰੱਖ, ਬਾਕੀ ਆਪਾਂ ਗੱਲਬਾਤ ਕਰਦੇ ਆਂ, ਮਿਲਦੇ ਰਹਾਂਗੇ, ਥੋੜਾ ਟਾਈਮ ਲੱਗੂ, ਸਭ ਠੀਕ ਹੋ ਜੂ। ਸੁੱਖੀ ਨੇ ਕਿਹਾ, ਬਸ ਇਹੀ ਜਵਾਬ ਆ ਤੁਹਾਡਾ, ਚੰਗਾ ਬਾਏ।
ਸੁੱਖੀ ਗੁੱਸੇ 'ਚ ਫੋਨ ਰੱਖ ਦਿੰਦੀ ਆ। ਦੀਪ ਨੇ ਕਿਹਾ, ਲੈ ਇਹ ਕੀ ਗੱਲ ਹੋਈ? ਸੁੱਖੀ ਨੇ ਫੋਨ ਕੱਟਤਾ। ਦੀਪ ਨੇ ਨਾਲ ਹੀ ਬੈਕ ਕਾਲ ਕੀਤੀ, ਪਰ ਸੁੱਖੀ ਨੇ ਨਹੀਂ ਚੱਕਿਆ। ਸੁੱਖੀ ਨੂੰ ਇੰਨਾ ਗੁੱਸਾ ਆ ਰਿਹਾ ਸੀ ਕਿ ਉਹਦੇ ਸਾਹ ਦੀ ਰਫ਼ਤਾਰ ਵੱਧਦੀ ਜਾ ਰਹੀ ਸੀ। ਦਿਲ ਕਰ ਰਿਹਾ ਸੀ ਕਿ ਹਰ ਇੱਕ ਚੀਜ਼ ਚੱਕ-ਚੱਕ ਕੇ ਮਾਰੇ। ਵਾਰ-ਵਾਰ ਦਿਮਾਗ 'ਚ ਵਿਆਹ, ਵਿਆਹ, ਵਿਆਹ ਹੋ ਰਿਹਾ ਸੀ। ਸਿਰ ਇੰਨਾ ਦਰਦ ਹੋਣ ਲੱਗਾ ਕਿ ਸਿਰ ਦਰਦ ਨਾਲ ਫਟਣ ਲੱਗਾ। ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲ ਕੇ ਖੜ੍ਹੀ ਹੋਈ। ਸਿਰ ਦਰਦ ਦੀ ਗੋਲੀ ਲੱਭਣ ਲੱਗੀ। ਜਦ ਮਿਲੀ ਤਾਂ ਸੁੱਖੀ ਨੇ ਇੱਕੋ ਵਾਰ 4 ਗੋਲੀਆਂ ਖਾ ਲਈਆਂ। ਉਹ ਸਿਰ ਤੋਂ ਜਲਦੀ ਛੁਟਕਾਰਾ ਪਾਉਣਾ ਚਾਹੁੰਦੀ ਸੀ। ਗੋਲੀਆਂ ਖਾ ਕੇ ਬੈੱਡ 'ਤੇ ਲੇਟ ਗਈ। ਹੌਲੀ ਸਿਰ ਦੀਆਂ ਚਲਦੀਆਂ ਨਾੜਾਂ ਜਿਵੇਂ ਰੁਕਦੀਆਂ ਮਹਿਸੂਸ ਹੋਈਆਂ। ਕਦੋਂ ਉਹਨੂੰ ਨੀਂਦ ਆ ਗਈ, ਪਤਾ ਹੀ ਨਹੀਂ ਚੱਲਿਆ। ਦੂਜੇ ਪਾਸੇ ਵੀਨਾ ਦੀ ਅੱਖ ਖੁੱਲ੍ਹੀ ਤੇ ਵਰਿੰਦਰ ਉਹਦੇ ਕੋਲ ਖੜ੍ਹਾ ਵੀਨਾ ਦਾ ਫੋਨ ਦੇਖ ਰਿਹਾ ਸੀ। ਵੀਨਾ ਨੇ ਪੁੱਛਿਆ, ਕੀ ਹੋਇਆ ਵੀਰੇ? ਵਰਿੰਦਰ ਨੇ ਵੀਨਾ ਵੱਲ ਗੁੱਸੇ 'ਚ ਦੇਖਿਆ ਅਤੇ ਕਿਹਾ, ਇਹ ਨਵੀਂ ਕੌਣ ਆ? ਵੀਨਾ ਦੀਆਂ ਅੱਖਾਂ ਅੱਗੇ ਜਿਵੇਂ ਹਨੇਰਾ ਹੀ ਆ ਗਿਆ। ਵਰਿੰਦਰ ਫਿਰ ਰੋਅਬ ਨਾਲ ਬੋਲਿਆ, ਵੀਨਾ ਬੋਲਦੀ ਨਹੀਂ? ਵੀਨਾ ਕੰਬ ਗਈ ਤੇ ਟੁੱਟੇ ਭੱਜੇ ਸ਼ਬਦਾਂ 'ਚ ਕਹਿਣ ਲੱਗੀ, ਵੀਰੇ ਉਹ ਮੇਰਾ ਫਰੈਂਡ ਆ। ਵਰਿੰਦਰ ਨੇ ਕਿਹਾ, ਉਹ ਤੇਰਾ ਕਿਹੋ ਜਿਹਾ ਦੋਸਤ ਜਿਹਨੇ ਤੇਰੀ ਇੱਕ ਘੰਟੇ ਦੀ ਨੀਂਦ 'ਚ 42 ਫੋਨ ਕਰਤੇ? WhatsApp 'ਤੇ ਇੰਨੇ ਮੈਸੇਜ ਆਏ ਨੇ, ਖੋਲ੍ਹ ਲੌਕ, ਦੇਖਾਂ ਕੀ ਬਕਵਾਸ ਕੀਤੀ ਆ, ਨਾਲੇ ਨੰਬਰ ਦੇ, ਬਣਾਵਾਂ ਬੰਦਾ ਇਹਨੂੰ ਮੈਂ। ਵੀਨਾ ਨੇ ਕਿਹਾ, ਨਹੀਂ ਵੀਰੇ, ਉਹਨੂੰ ਕੁਝ ਨਾ ਕਹੋ ਪਲੀਜ਼, ਉਹ ਚੰਗਾ ਮੁੰਡਾ, ਨਾਲੇ ਮੈਂ ਵਿਆਹ। ਵਰਿੰਦਰ, ਇੱਥੇ ਹੀ ਜ਼ੁਬਾਨ ਬੰਦ ਕਰ ਲਾ, ਇਹ ਨਾ ਹੋਵੇ ਮਾਰ ਕੇ ਅੰਦਰੇ ਦੱਬ ਦਾਂ ਤੈਨੂੰ। ਇਸੇ ਕੰਮ ਨੂੰ ਫੋਨ ਲੈ ਕੇ ਦਿੱਤਾ ਸੀ ਤੈਨੂੰ? ਮੈਨੂੰ ਤਾਂ ਲੱਗਦਾ ਇਸੇ ਦੀ ਟੈਨਸ਼ਨ 'ਚ ਬਿਮਾਰ ਹੋਈ ਫਿਰਦੀ ਆਂ। ਵੀਨਾ ਨੀਵੀਂ ਪਾ ਕੇ ਸੁਣਦੀ ਰਹੀ ਤੇ ਉਹਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗੇ। ਵਰਿੰਦਰ ਦੇਖ ਕੇ ਚੁੱਪ ਕਰ ਗਿਆ। ਵਰਿੰਦਰ ਨੇ ਨਿੱਕੀ ਭੈਣ ਨੂੰ ਕਦੇ ਕਿਸੇ ਚੀਜ਼ ਤੋਂ ਨਹੀਂ ਰੋਕਿਆ ਸੀ। ਹਰ ਚੀਜ਼ ਆਪਦੇ ਨਾਲ ਹੀ ਵੀਨਾ ਨੂੰ ਲੈ ਕੇ ਦਿੰਦਾ ਸੀ। ਜੇ ਕਦੇ ਘਰੇ ਕੰਮ ਨੂੰ ਮਾਂ ਨੇ ਆਖਣਾ ਤੇ ਵਰਿੰਦਰ ਨੇ ਅੱਗੋਂ ਕਹਿਣਾ, ਕੋਈ ਨਾ ਮਾਂ ਮਰਜ਼ੀ ਨਾਲ ਕਰੂਗੀ, ਕੋਈ ਗੱਲ ਨਹੀਂ, ਐਸ਼ ਕਰਨ ਦੇ, ਅੱਗੇ ਪਤਾ ਨਹੀਂ ਕਿਹੋ ਜਿਹਾ ਘਰ ਹੋਊ। ਅੱਜ ਪਹਿਲੀ ਵਾਰ ਵਰਿੰਦਰ ਨੇ ਵੀਨਾ ਨੂੰ ਕਿਸੇ ਗੱਲੋਂ ਝਿੜਕਿਆ ਸੀ। ਵੀਨਾ ਨੂੰ ਰੋਂਦੀ ਵੇਖ ਕੇ ਵਰਿੰਦਰ ਨੇ ਆਪਣੀ ਗੱਲ ਕਰਨ ਦੀ ਆਵਾਜ਼ ਨੀਵੀਂ ਕੀਤੀ ਤੇ ਕਿਹਾ, ਦੇਖ ਵੀਨਾ, ਅੱਜ ਕੱਲ੍ਹ ਦੇ ਮੁੰਡੇ ਉਹ ਨਹੀਂ ਜੋ ਦਿਖਦੇ ਨੇ। ਉਹ ਸੋਸ਼ਲ ਮੀਡੀਆ 'ਤੇ ਆਪਣੇ ਆਪ ਨੂੰ ਦਿਖਾ ਰਹੇ ਹੁੰਦੇ ਨੇ।
ਮੈਂ ਨਹੀਂ ਚਾਹੁੰਦਾ ਤੇਰੇ ਵਰਗੀ ਭੋਲੀ ਕੁੜੀ ਨੂੰ ਕੋਈ ਗੱਲਾਂ 'ਚ ਲੈ ਕੇ ਫਾਇਦਾ ਚੁੱਕੇ। ਗੱਲ ਨੂੰ ਸਮਝ, ਭੈਣ ਬਣ ਕੇ ਤੂੰ ਮੇਰੀ ਗੱਲ ਸਮਝ। ਮੈਂ ਮੰਮੀ ਡੈਡੀ ਨੂੰ ਕੁਝ ਨਹੀਂ ਦੱਸਦਾ, ਪਰ ਇੱਥੇ ਬੰਦ ਕਰ ਦੇ ਸਭ, ਸੁਣ ਗਿਆ? ਨਾਲੇ ਲੋੜ ਨਹੀਂ ਤੈਨੂੰ ਹੁਣ ਫੋਨ ਦੀ, ਇਹਨੂੰ ਬੰਦ ਕਰਕੇ ਮੈਨੂੰ ਹੀ ਫੜਾ ਦੇ। ਵੀਨਾ ਨੇ ਫੋਨ ਆਫ ਕੀਤਾ ਤੇ ਵਰਿੰਦਰ ਨੂੰ ਫੜਾਤਾ। ਵਰਿੰਦਰ ਨੇ ਕਿਹਾ, ਮੈਨੂੰ ਕੋਈ ਫਰਕ ਨਹੀਂ ਪੈਣਾ ਬਦਨਾਮੀ ਨਾਲ, ਪਰ ਕੋਈ ਤੈਨੂੰ ਬਦਨਾਮ ਕਰੇ ਮੈਥੋਂ ਜਰਿਆ ਨਹੀਂ ਜਾਣਾ। ਵਰਿੰਦਰ ਉੱਠ ਕੇ ਤੁਰਨ ਲੱਗਾ ਤੇ ਵੀਨਾ ਰੋਂਦੀ ਹੋਈ ਬੋਲੀ, ਠੀਕ ਆ ਵੀਰੇ ਤੇਰੀਆਂ ਸਾਰੀਆਂ ਗੱਲਾਂ, ਪਰ ਮੇਰੇ ਤੋਂ ਰਿਹਾ ਨਹੀਂ ਜਾਣਾ ਨਵੀ ਬਿਨਾਂ। ਬਹੁਤ ਕੁਝ ਦਿੱਤਾ ਵੀਰੇ ਤੂੰ ਮੈਨੂੰ, ਉਹ ਵੀ ਕੁਝ ਲੈ ਕੇ ਦਿੱਤਾ ਜਿਹੜੀਆਂ ਚੀਜ਼ਾਂ ਨੂੰ ਕੁੜੀਆਂ ਤਰਸਦੀਆਂ। ਇੱਕ ਜਿੱਦ ਹੋਰ ਪੁਗਾ ਦੇ ਵੀਰੇ, ਪੂਰੀ ਜ਼ਿੰਦਗੀ ਤੇਰੇ ਤੋਂ ਹੋਰ ਕੁਝ ਨਹੀਂ ਮੰਗਦੀ। ਮੈਨੂੰ ਲੱਗਦਾ ਸੀ ਜਦੋਂ ਮੈਂ ਤੁਹਾਨੂੰ ਨਵੀ ਬਾਰੇ ਦੱਸੂੰਗੀ ਵੀਰੇ ਨੇ ਨਾ ਨਹੀਂ ਕਰਨੀ। ਦੇਖ ਲਾ ਵੀਰੇ, ਬਸ ਮੈਂ ਤੈਨੂੰ ਇੱਕ ਵਾਰੀ ਕਹਿਣਾ, ਬਾਕੀ ਤੇਰੀ ਮਰਜ਼ੀ ਆ। ਜੇ ਤੂੰ ਮੇਰੀ ਹਰ ਰੀਝ ਪੂਰੀ ਕੀਤੀ ਆ, ਮੇਰੇ ਵੀ ਸਾਹ ਤੇਰੇ ਨਾਲ ਹੀ ਚੱਲਦੇ ਨੇ। ਇੱਕ ਵਾਰੀ ਨਵੀ ਨੂੰ ਮਿਲ ਲਓ ਪਲੀਜ਼। ਨਹੀਂ ਤੁਹਾਨੂੰ ਪਸੰਦ ਆਇਆ, ਕੋਈ ਕਮੀ ਲੱਗੇਗੀ, ਮੈਂ ਜਿੱਥੇ ਕਹੋਗੇ ਉੱਥੇ ਹੀ ਤੁਰ ਜਾਵਾਂਗੀ। ਬਸ ਇੱਕ ਮੌਕਾ ਦੇ ਦਿਓ, ਮੈਂ ਹੱਥ ਜੋੜਦੀ ਹਾਂ ਤੇਰੇ ਅੱਗੇ, ਪਲੀਜ਼। ਮੈਂ ਨਵੀ ਬਿਨਾਂ ਨਹੀਂ ਰਹਿ ਸਕਦੀ, ਮੈਂ ਮਰ ਜੂੰ ਵੀਰੇ। ਨਵੀ ਬਹੁਤ ਹੀ ਵਧੀਆ ਮੁੰਡਾ, ਉਹ ਲੋਕਾਂ ਵਰਗਾ ਨਹੀਂ। ਵਰਿੰਦਰ ਨੇ ਫੋਨ ਵੀਨਾ ਵੱਲ ਸੁੱਟਤਾ ਤੇ ਆਪ ਬਾਹਰ ਚਲਾ ਗਿਆ। ਵੀਨਾ ਫੋਨ ਚੱਕ ਕੇ ਤੁਰੰਤ ਨਵੀ ਨੂੰ ਕਾਲ ਕਰਦੀ ਆ। ਨਵੀ ਨੇ ਕਿਹਾ, ਕਿੱਥੇ ਮਰ ਗਈ ਸੀ, ਇੰਨੇ ਫੋਨ ਕਰੇ ਚੱਕਿਆ ਕਿਉਂ ਨਹੀਂ? ਵੀਨਾ ਨੇ ਕਿਹਾ, ਮਰ ਹੀ ਗਈ ਸੀ ਤੇ ਅੱਜ ਭੋਗ ਵੀ ਪੈ ਜਾਣਾ ਸੀ। ਤੈਨੂੰ ਅਕਲ ਨਹੀਂ ਆਉਣੀ, ਫੋਨ ਤੇ ਫੋਨ ਹੀ ਕਰੀ ਜਾਣਾ। ਨਵੀ ਨੇ ਕਿਹਾ, ਹੁਣ ਕੀ ਹੋ ਗਿਆ? ਵੀਨਾ ਨੇ ਕਿਹਾ, ਤੂੰ ਹੀ ਕਿਹਾ ਰੈਸਟ ਕਰ ਲਾ, ਮੈਂ ਸੌਂ ਗਈ, ਤੂੰ ਇੰਨੇ ਫੋਨ ਕੀਤੇ, ਵੀਰਾ ਫੋਨ ਚੱਕੀ ਖੜਾ ਸੀ। ਨਵੀ ਨੇ ਕਿਹਾ, ਫਿਰ ਹੁਣ ਬੋਲਿਆ ਤੈਨੂੰ ਕੁਝ? ਵੀਨਾ ਨੇ ਕਿਹਾ, ਬੋਲਣਾ ਸੀ, ਫੋਨ ਹੀ ਫੜ ਕੇ ਲੈ ਗਿਆ, ਨਾਲੇ ਦੱਸਤਾ ਵੀਰੇ ਨੂੰ ਹੁਣ ਮੈਂ ਸਭ ਕੁਝ, ਹੁਣ ਤੂੰ ਦੇਖ ਕਿਵੇਂ ਕਰਨੀ ਆ। ਨਵੀ ਨੇ ਕਿਹਾ, ਕੀ ਕਹਿੰਦਾ, ਮਿਲਣਾ ਮੈਨੂੰ? ਵੀਨਾ ਨੇ ਕਿਹਾ, ਪਤਾ ਨਹੀਂ, ਹਲੇ ਨਹੀਂ ਕੁਝ ਦੱਸਿਆ। ਨਵੀ ਪਲੀਜ਼ ਹੁਣ ਕਿਸੇ ਵੀ ਗੱਲ 'ਚ ਨਾ ਆਈਂ, ਵੀਰੇ ਨੂੰ ਇੱਕ ਵੀ ਕਮੀ ਮਿਲੀ ਨਾ ਆਪਣਾ ਔਖਾ ਹੋ ਜਾਣਾ। ਮੈਂ ਤੇਰੀਆਂ ਬਹੁਤ ਹੀ ਤਾਰੀਫਾਂ ਕੀਤੀਆਂ ਨੇ, ਪਲੀਜ਼ ਇੱਕ ਚੰਗਾ ਮੁੰਡਾ ਬਣ ਕੇ ਮੇਰੇ ਵੀਰੇ ਨੂੰ ਮਿਲੀਂ, ਨਾਲੇ ਹੁਣ ਫੋਨ ਨਾ ਕਰੀਂ, ਜਦੋਂ ਮੈਂ ਕਰੂੰਗੀ ਖੁਦ ਕਰੂੰਗੀ। ਵੀਰਾ ਹਲੇ ਗੁੱਸੇ 'ਚ ਆ, ਸਭ ਨਾ ਵਿਗੜ ਜਾਵੇ।
ਨਵੀ ਨੇ ਕਿਹਾ, ਚੱਲ ਠੀਕ ਆ, ਵਧੀਆ ਕੀਤਾ, ਕੁਝ ਨਹੀਂ ਹੁੰਦਾ। ਨੰਬਰ ਦੇ ਮੇਰਾ ਤੇ ਦੱਸ ਜੀਜਾ ਗੌਰਮੈਂਟ ਕਾਲਜ ਦੀ ਕੰਟੀਨ 'ਚ ਮਿਲੂਗਾ। ਵੀਨਾ ਨੇ ਕਿਹਾ, ਨਵੀਂ ਹੱਥ ਬੰਨੇ ਤੇਰੇ ਅੱਗੇ, ਪਲੀਜ਼ ਕੋਈ ਬਕਵਾਸ ਨਾ ਕਰੀਂ, ਵੱਡਾ ਭਰਾ ਮੇਰਾ, ਥੋੜੀ ਰਿਸਪੈਕਟ ਨਾਲ ਮਿਲੀਂ। ਨਵੀ ਨੇ ਕਿਹਾ, ਹਾਂ ਜ਼ਰੂਰ, ਚੱਲ ਠੀਕ ਆ, ਮੈਂ ਰੱਖਦਾ, ਮੈਂ ਕੰਮ ਜਾ ਕੇ ਆਉਣਾ। ਵੀਨਾ ਨੇ ਕਿਹਾ, ਓਕੇ ਬਾਏ, ਬਸ ਧਿਆਨ ਨਾਲ ਰਹੀਂ, ਚੰਗਾ ਨਵੀ। ਨਵੀ ਨੇ ਕਿਹਾ, ਹਾਂ ਕੋਈ ਨਾ, ਬਾਏ। ਵੀਨਾ ਨੇ ਫੋਨ ਕੱਟਤਾ ਤੇ ਸੋਚਣ ਲੱਗੀ, ਵੀਰਾ ਹੁਣ ਕੀ ਕਰੇਗਾ ਨਵੀ ਨਾਲ। ਉਧਰ ਨਵੀ ਨੇ ਫੋਨ ਕੱਟ ਕੀਤਾ ਤੇ ਵਿੱਕੇ ਕੋਲ ਹਸਪੀਟਲ ਆ ਗਿਆ। ਨਵੀ ਨੇ ਵਿੱਕੇ ਨੂੰ ਪੁੱਛਿਆ, ਕੀ ਹਾਲ ਚਾਲ ਆ ਬਜ਼ੁਰਗ ਦਾ? ਵਿੱਕੀ ਨੇ ਕਿਹਾ, ਨਵੀ ਠੀਕ ਹੈ, ਹੌਲੀ ਹੌਲੀ ਫਰਕ ਪੈ ਰਿਹਾ। ਡਾਕਟਰ ਆਖਦਾ ਲੱਤਾਂ ਤੇ ਪੂਰੀ ਤਰ੍ਹਾਂ ਠੀਕ ਨਹੀਂ ਹੁੰਦੀਆਂ, ਬਸ ਇਹਨਾਂ ਇਲਾਜ ਦੇ ਬਾਅਦ ਥੋੜਾ ਬਹੁਤ ਤੁਰ ਸਕੇਗਾ, ਬਸ ਕੰਮ ਨਹੀਂ ਹੋਣਾ ਕੋਈ। ਨਵੀ ਨੇ ਕਿਹਾ, ਚੱਲ ਕੋਈ ਨਾ ਯਾਰ, ਕਰਦੇ ਆ ਕੁਝ। ਇਹ ਕੁਝ ਪੈਸੇ ਇਕੱਠੇ ਹੋਏ ਆ ਕਾਲਜ ਚੋਂ ਦੇ ਆਈਂ, ਹੋਰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦੇਈਂ। ਵਿੱਕੀ ਨੇ ਕਿਹਾ, ਨਹੀਂ ਹਾਲੇ ਤਾਂ ਕੋਈ ਲੋੜ ਨਹੀਂ, ਬਾਕੀ ਕਾਕੇ ਹੋਰੀਂ ਬੋਲੇ ਤਾਂ ਨਹੀਂ ਤੇਰੇ ਨਾਲ ਫਿਰ? ਨਵੀ ਨੇ ਕਿਹਾ, ਨਹੀਂ ਯਾਰ, ਉਹਨਾਂ ਨੇ ਕੀ ਬੋਲਣਾ, ਵੀਨਾ ਨੇ ਅੱਜ ਨਵਾਂ ਪੰਗਾ ਖੜਾ ਕਰਤਾ ਆਪਦੇ ਭਰਾ ਨੂੰ ਮੇਰੇ ਬਾਰੇ ਦੱਸ ਕੇ। ਵਿੱਕੇ ਨੇ ਲੰਮਾ ਸਾਹ ਭਰ ਕੇ ਕਿਹਾ, ਹੁਣ ਫਿਰ ਕੀ ਬਣੂਗਾ? ਨਵੀ ਨੇ ਜਵਾਬ ਦਿੱਤਾ, ਬਣਨਾ ਕੀ ਆ, ਵਿਆਹ ਤੇ ਮੈਂ ਵੀਨਾ ਨਾਲ ਹੀ ਕਰਾਉਣਾ, ਚਾਹੇ ਪਿਆਰ ਨਾਲ ਤੇ ਚਾਹੇ ਲੜ ਕੇ। ਵਿੱਕੇ ਨੇ ਕਿਹਾ, ਦੇਖ ਲੈ ਯਾਰ, ਧਿਆਨ ਨਾਲ ਚੱਲ। ਨਵੀ ਨੇ ਕਿਹਾ, ਕੋਈ ਚੱਕਰ ਨਹੀਂ, ਦੇਖਦੇ ਆ। ਬਾਕੀ ਤੂੰ ਦੱਸ ਵਿੱਕੇ, ਤੇਰੇ ਇਹ ਬਜ਼ੁਰਗ ਦੀ ਘਰਵਾਲੀ ਤੇ ਕੁੜੀ ਵਧੀਆ ਬੋਲਦੀਆਂ ਨੇ? ਵਿੱਕੇ ਨੇ ਕਿਹਾ, ਹਾਂ ਨਵੀ, ਵਧੀਆ ਬੋਲਦੀਆਂ, ਵਿਚਾਰੀਆਂ ਵਾਧੂ ਮਾਣ ਤਾਣ ਕਰਦੀਆਂ। ਮੈਂ ਕਿਹਾ ਕੁੜੀ ਨੂੰ ਤੂੰ ਆਪਦੀ ਪੜ੍ਹਾਈ ਨਾ ਖਰਾਬ ਕਰ, ਆਪਣੇ ਕਾਲਜ ਦੀ ਕੁੜੀ ਹੈ ਯਾਰ, ਦੇਖੀਂ ਚੰਗਾ ਤੂੰ ਮਾੜਾ ਜਿਹਾ ਚਾਚੇ ਨੂੰ ਆਖੀਂ ਕੁੜੀ ਨੂੰ ਕਿਸੇ ਗੱਲ ਦੀ ਤਕਲੀਫ ਨਹੀਂ ਆਉਣੀ ਚਾਹੀਦੀ। ਬੀਏ ਫਸਟ ਈਅਰ ਵਿੱਚ ਆ, ਆਖ ਕੇ ਰੋਲ ਨੰਬਰ ਦਵਾ ਦੀਂ, ਵਿਚਾਰੀ ਦੀਆਂ ਛੁੱਟੀਆਂ ਬਹੁਤ ਹੋ ਗਈਆਂ। ਨਵੀ ਨੇ ਕਿਹਾ, ਬੇਫਿਕਰ ਰਹਿ ਵਿੱਕੇ, ਤੂੰ ਤੇ ਇਹ ਕੁੜੀ ਵੀ, ਮੈਂ ਤੁਹਾਨੂੰ ਦੋਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੰਦਾ। ਵਿੱਕੇ ਨੇ ਕਿਹਾ, ਜਸਦੀਪ ਕੌਰ ਆ ਇਸ ਦਾ ਨਾਮ, ਠੀਕ ਹੈ, ਬਹੁਤ ਹੀ ਸਿਆਣੀ ਕੁੜੀ ਆ। ਨਵੀ ਨੇ ਕਿਹਾ, ਚੱਲ ਵਧੀਆ, ਵੈਸੇ ਵੀ ਗਰੀਬ ਤਾਂ ਸਿਆਣੇ ਹੀ ਹੁੰਦੇ ਨੇ। ਚੱਲ ਯਾਰ ਮੈਂ ਚੱਲਦਾ, ਦੇਵ ਹੋਰੀਂ ਥਾਣੇ ਬੈਠੇ ਆ। ਸ਼ਿੰਦੇ ਨੇ ਪੀਤੀ 'ਚ ਰਾਤ ਗਵਾਂਢੀ ਕੁੱਟਤੇ, ਸਾਲੇ ਨੂੰ ਕਿਹਾ ਸੀ ਐਵੇਂ ਨਾ ਜਣੇ ਖਣੇ ਨਾਲ ਪੰਗੇ ਲਿਆ ਕਰ। ਮੈਂ ਪਤਾ ਕੀਤਾ ਉਹ ਬੰਦੇ ਤਾਂ ਚੰਗੇ ਆ, ਇਹੀ ਸਾਲਾ ਅੜਦਾ ਸੀ, ਹੁਣ ਰਾਤ ਦਾ ਥਾਣੇ ਬੈਠਾ। ਵਿੱਕੀ ਨੇ ਕਿਹਾ, ਫਿਰ ਤਾਂ ਚੰਗਾ ਕੁੱਟਿਆ ਹੋਣਾ। ਸ਼ਿੰਦੇ ਨੇ ਕਿਹਾ, ਨਹੀਂ ਯਾਰ, ਐਵੇਂ ਪੈਣ ਦਿੰਨੇ ਆਪਾਂ। ਮੈਂ ਤੇ ਦੇਵ ਤਾਂ ਤੁਰ ਪਏ ਸੀ ਰਾਤ ਹੀ ਜਦੋਂ ਇਹਦੀ ਮਾਂ ਦਾ ਫੋਨ ਆਇਆ। ਇਹਦਾ ਡੈਡੀ ਤਾਂ ਕਹਿੰਦਾ ਸੀ ਰਾਤ ਥਾਣੇ ਲੰਘਾਉਣ ਦੋ, ਪਤਾ ਲੱਗੂ ਇਹਨੂੰ।
ਫਿਰ ਮੈਂ ਯਾਰ ਦੋਸਤ ਨੂੰ ਫੋਨ ਕੀਤਾ, ਮੁਨਸ਼ੀ ਆ ਥਾਣੇ, ਦੱਸਿਆ ਦੋਸਤ ਆਪਣਾ ਧਿਆਨ ਰੱਖੀਂ। ਉਹ ਕਹਿੰਦਾ ਠੀਕ ਆ। ਹੁਣ ਦੇਵ ਤੇ ਰਾਜ ਗਏ ਆ, ਮੈਂ ਵੀ ਉਹਨਾਂ ਦੇ ਮਗਰ ਹੀ ਜਾਣਾ, ਬਾਅਦ ਵਿੱਚ ਹੀ ਕਾਲਜ ਜਾਊਂਗਾ। ਵਿੱਕੀ ਨੇ ਕਿਹਾ, ਚੱਲ ਠੀਕ ਆ, ਤੂੰ ਜਾ ਆ। ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ ਸੁਣਾਵਾਂਗੇ। ਅਗਲੇ ਭਾਗ ਨੂੰ ਸੁਣਨ ਦੇ ਲਈ ਸਾਡੇ ਚੈਨਲ Rooh Di Khooshboo ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਅਗਲਾ ਭਾਗ ਅਪਲੋਡ ਕਰੀਏ ਤੇ ਤੁਹਾਡੇ ਕੋਲ ਪਹੁੰਚ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ।